ਗੁਰਾਇਆ ਤੋਂ ਦਿੱਲੀ ਜਾ ਰਹੀ ਇੱਕ ਸਵਿਫਟ ਡਿਜ਼ਾਇਰ ਕਾਰ ਦਾ ਟਾਇਰ ਫਟਣ ਨਾਲ ਕਾਰ ਬੇਕਾਬੂ ਹੋ ਕੇ ਪੁਲ ਤੋਂ ਹੇਠਾਂ ਆ ਡਿੱਗੀ। ਕਾਰ ਵਿੱਚ ਸਵਾਰ BSF ਜਵਾਨ ਦੇ ਸੱਟਾਂ ਆਈਆਂ ਹਨ, ਜਦਕਿ ਉਸ ਦੀ ਪਤਨੀ ਠੀਕ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ASI Sarabjit Singh ਨੇ ਦੱਸਿਆ ਕਿ ਗੱਡੀ ਨੂੰ ਬਜਰੰਗ ਸਹਾਇ ਚਲਾ ਰਹੇ ਸਨ। ਉਨ੍ਹਾਂ ਨਾਲ ਉਨ੍ਹਾਂ ਦੀ ਪਤਨੀ ਸਵਾਰ ਸੀ, ਜੋ ਗੁਰਦਾਸਪੁਰ BSF battalion ਵਿੱਚ ਤੈਨਾਤ ਹਨ, ਜੋ ਗੁਰਦਾਸਪੁਰ ਤੋਂ ਦਿੱਲੀ ਜਾ ਰਹੇ ਸਨ। ਗੁਰਾਇਆ ਪੁਲ ਉੱਪਰ ਜਦੋਂ ਚੜ੍ਹਨ ਲੱਗੇ ਤਾਂ ਕਾਰ ਦਾ ਟਾਇਰ ਫਟ ਗਿਆ ਤੇ ਕਾਰ ਹਾਈਵੇ ਤੇ ਲੱਗੀ ਲੋਹੇ ਦੀ ਰੇਲਿੰਗ ਤੋੜ ਕੇ ਪੁਲ ਤੋਂ ਹੇਠਾਂ ਆ ਡਿੱਗੀ ਤੇ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਕਾਰ ਸਵਾਰ ਬਜਰੰਗ ਸਹਾਇ ਤੇ ਸੱਟਾਂ ਆਈਆਂ ਹਨ। ਇੱਥੇ ਇਨਸਾਨੀਅਤ ਉਦੋਂ ਵੇਖਣ ਨੂੰ ਮਿਲੀ ਜਦੋਂ ਇਹਨਾਂ ਦੀ ਕਾਰ ਪਿੱਛੇ ਗੁਰਾਇਆ ਦੇ ਭਾਈ ਮਤੀ ਦਾਸ ਸਕੂਲ ਆਫ ਨਰਸਿੰਗ ਦੇ ਪ੍ਰਿੰਸੀਪਲ ਆਪਣੇ ਡਰਾਈਵਰ ਦੇ ਨਾਲ ਆ ਰਹੇ ਸਨ, ਜਿਨ੍ਹਾਂ ਨੇ ਜ਼ਖਮੀ ਨੂੰ ਫੌਰੀ ਤੌਰ ਤੇ ਆਪਣੀ ਗੱਡੀ ਵਿੱਚ ਪਾ ਕੇ ਫਸਟ ਏਡ ਦਿੰਦੇ ਹੋਏ ਗੁਰਾਇਆ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿਸ ਨਾਲ ਉਹਨਾਂ ਨੂੰ ਫੌਰੀ ਤੌਰ ਤੇ ਸਹਾਇਤਾ ਮਿਲ ਗਈ। ਹਾਦਸੇ ਤੋਂ ਬਾਅਦ ਗੁਰਾਇਆ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਗੁਰਾਏ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਪੁਲ ਤੋਂ ਹੇਠਾਂ ਗੱਡੀ ਆ ਡਿੱਗੀ ਹੈ, ਜਿਹਦੇ ਵਿੱਚ BSF ਦੇ ਜਵਾਨ ਤੈਨਾਤ ਸੀਗੇ, ਜਿਨ੍ਹਾਂ ਦੀ ਪਛਾਣ ਬਜਰੰਗ ਸਹਾਇ ਵਜੋਂ ਹੋਈ ਹੈ, ਜਿਨ੍ਹਾਂ ਦੇ ਗੰਭੀਰ ਸੱਟਾਂ ਆਈਆਂ, ਜੋ ਇਸ ਵਕਤ ਗੁਰਾਇਆ ਦੇ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਹੈ। ਤੁਹਾਨੂੰ ਇੱਥੇ ਦੱਸ ਦਈਏ ਕਿ ਇਹ ਗੱਡੀ ਜਿਹੜੀ ਹੈ ਗੁਰਦਾਸਪੁਰ ਤੋਂ ਦਿੱਲੀ ਸਾਈਡ ਜਾ ਰਹੀ ਸੀ। ਗੱਡੀ ਦੇ ਵਿੱਚ ਹਸਬੈਂਡ ਵਾਈਫ ਦੋਨੇ ਸਵਾਰ ਸਨ। ਜੋ ਦੱਸਿਆ ਗਿਆ ਹੈ ਕਿ ਗੱਡੀ ਦਾ ਟਾਇਰ ਫਟਣ ਨਾਲ ਜਿਹੜੇ ਇਹ ਗੱਡੀ ਜਿਹੜੀ ਹੈ ਗੁਰਦਾਸਪੁਰ ਤੋਂ ਦਿੱਲੀ ਸਾਈਡ ਜਦੋਂ ਜਾ ਰਹੀ ਸੀਗੀ ਤੇ ਗੁਰਾਇਆਂ ਦੇ ਵਿੱਚ ਰੇਲਿੰਗ ਨੂੰ ਤੋੜਦੀ ਹੋਈ ਇਹ ਗੱਡੀ ਪੁਲ ਤੋਂ ਹੇਠਾਂ ਆ ਡਿੱਗੀ ਹੈ। ਜਿਹੜੀ ਮੇਰੇ ਪਿੱਛੇ ਤੁਸੀਂ ਤਸਵੀਰਾਂ ਵੀ ਦੇਖਦੇ ਹੋਵੋਗੇ, ਜਿਹੜਾ ਬਜਰੰਗ ਸਹਾਇ ਜਿਹੜੇ BSF ਦੇ ਵਿੱਚ ਤੈਨਾਤ ਨੇ, ਉਹਨਾਂ ਦੇ ਸੱਟਾਂ ਆਈਆਂ, ਜਦਕਿ ਉਹਨਾਂ ਦੀ ਪਤਨੀ ਹੈ ਉਹ ਬਿਲਕੁਲ ਠੀਕ ਹੈ, ਪਰ ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ। ਇੱਥੇ ਦੱਸ ਦਈਏ ਕਿ ਇਨਸਾਨੀਅਤ ਨੂੰ ਦਿਖਾਉਂਦੇ ਹੋਏ ਭਾਈ ਮਤੀ ਦਾਸ ਨਰਸਿੰਗ ਕਾਲਜ ਦੇ ਪ੍ਰਿੰਸੀਪਲ ਦੀ ਗੱਡੀ ਜਿਹੜੀ ਇਸ ਗੱਡੀ ਦੇ ਪਿੱਛੇ ਆ ਰਹੇ ਸੀਗੇ, ਉਹਨਾਂ ਨੇ ਇਨਸਾਨੀਅਤ ਦਿਖਾਉਂਦੇ ਹੋਏ ਆਪਣੀ ਨਿੱਜੀ ਗੱਡੀ ਦੇ ਵਿੱਚ ਫੌਰੀ ਤੌਰ ਤੇ ਜ਼ਖਮੀਆਂ ਨੂੰ ਜਿਹੜਾ ਹੈ ਗੁਰਾਇਆ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ। ਲੋ ਗੱਲਬਾਤ ਵੀ ਸੁਣਾਉਂਦੇ ਹੈਗੇ ਆ ਪ੍ਰਿੰਸੀਪਲ ਇੰਦੂ ਬਾਲਾ, ਜਿਹੜੇ ਭਾਈ ਮਤੀ ਦਾਸ ਦੇ ਪ੍ਰਿੰਸੀਪਲ ਨੇ, ਨਾਲ ਜਿਹੜੇ SSF ਦੇ ਇੰਚਾਰਜ ਸਰਬਜੀਤ ਹੋਣੀ ਹੈ, ਉਹ ਜਿਹੜੇ ਮੌਕੇ ਤੇ ਪਹੁੰਚੇ ਸੀਗੇ, ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਕਿ ਹਾਦਸੇ ਦਾ ਕਾਰਨ ਕੀ ਕੁਛ ਰਿਹਾ।
ਭਾਜੀ, ਇੱਧਰ ਲੇਡੀਜ਼ ਤੇ ਜੈਂਟਸ ਸੀ, ਹਸਬੈਂਡ ਵਾਈਫ ਸੀਗੇ।
ਅੱਛਾ ਜੀ, ਗੱਡੀ ਕੀ ਕਾਰਨ ਕੀ ਦੱਸਦੇ ਪਏ ਜਿੱਦਾਂ ਇਹ ਹਾਲਾਤ ਬੜਾ
ਬਚਾਅ ਹੋ ਗਿਆ ਬਹੁਤ ਉਹਨਾਂ ਦਾ। ਕਾਰਨ ਜਾਂ ਅੱਖ ਵਗੈਰਾ ਲੱਗ ਗਈ ਉਹਨਾਂ ਦੀ, ਜਾਂ ਇਹ ਕਹਿ ਸਕਦੇ ਆ।
ਜਾਂ ਟਾਇਰ ਵਗੈਰਾ ਕਹਿੰਦੇ ਵੀ ਇਹ ਸੁਣਨ ਚ ਆ ਰਿਹਾ ਕਿ ਟਾਇਰ ਫਟਿਆ ਕੋਈ।
ਟਾਇਰ ਤਾਂ ਨਹੀਂ, ਉੱਪਰੋਂ ਡਿੱਗੀ ਗੱਡੀ ਸਪੀਡ ਤੇ।
ਗੱਡੀ ਉਲਟੀ ਹੋ ਗਈ ਸੀਗੀ ਇਹ?
ਗੱਡੀ ਉੱਪਰੋਂ ਡਿੱਗੀ ਆ ਨਾ ਇੱਦਾਂ ਕੱਟ ਕੇ ਸਿੱਧੀ ਹੋ ਗਈ ਆ।
ਹਾਂ, ਨਹੀਂ ਨਹੀਂ, ਫਿਰ ਹੁਣ ਸਿੱਧੀ ਕੀਤੀ ਹੈ ਗੱਡੀ?
ਨਹੀਂ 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 ਨਹੀਂ, ਪਹਿਲਾਂ ਆਪੇ ਸਿੱਧੀ ਹੋ ਗਈ, ਸਿੱਧੀ ਹੋਣ ਨਾਲ ਬਚਾਅ ਹੋ ਸੱਟ ਠੀਕ ਹੈ, ਬਚਾਅ ਹੋ ਗਿਆ।
ਇਦਾਂ ਹੀ ਇਸੇ ਹਾਲਾਤ ਦੇ ਵਿੱਚ ਸੀਗੀ ਗੱਡੀ? ਸੱਟਾਂ ਸੁੱਟਾਂ ਕਿੱਦਾਂ ਉਹਨਾਂ ਦੇ?
ਹਸਬੈਂਡ ਤੇ ਲੱਗੀ ਉਹਨਾਂ ਦੇ।
ਹਾਂ, ਤੇ ਲੇਡੀਜ਼?
ਬਚਾਅ ਆ। ਲੇਡੀਜ਼ ਸੀ।
ਹਾਂ, ਹੁਣ ਹਸਪੀਟਲ ਲੈ ਗਏ ਦੋਨਾਂ ਨੂੰ?
ਹਾਂਜੀ, ਇੱਥੇ ਹਸਪੀਟਲ ਲੈ ਗਏ ਉਹਨਾਂ ਨੂੰ, ਐਂਬੂਲੈਂਸ ਆਈ ਸੀ।
ਬੜਾ ਜਿੱਦਾਂ ਹੁਣ ਗੱਡੀ ਟੋਟਲ ਅਸੀਂ ਦੇਖਦੇ ਪਏ ਹਾਂ, ਗੱਡੀ ਦੀ ਸਪੀਡ ਵਗੈਰਾ ਜ਼ਿਆਦਾ ਹੋਊਗੀ।
ਸਪੀਡ ਤਾਂ ਹੁਣ ਮੈਂ ਉੱਪਰ ਤਾਂ ਨਹੀਂ ਦੇਖਿਆ ਵੀ ਇੱਦਾਂ ਮੈਨੂੰ ਆਵਾਜ਼ ਜਦੋਂ ਆਈ ਉਦੋਂ ਦੇਖਿਆ।
ਹਾਂ, ਫਿਰ ਲੋਕਾਂ ਨੇ ਬਾਹਰ ਕੱਢਿਆ ਇਹ?
ਨਹੀਂ, ਆਪੇ ਹੀ ਆ ਗਿਆ ਸੀ।
ਅੱਛਾ, ਆਪੇ ਬਾਹਰ ਦੋਨੇ ਨੇ।
ਉਹਦੀ ਲੇਡੀਜ਼ ਠੀਕ ਸੀ ਜਿੱਦਾਂ ਵਾਈਫ ਉਹਨਾਂ ਦੀ, ਉਹ ਵੀ ਤਾਂ ਹੋਸ਼ ਵਿੱਚ ਸੀ ਆ ਗਿਆ।
ਹਾਂ। ਹੂੰ।
ਮੇਰਾ ਮਨਜਿੰਦਰ ਸਿੰਘ ਨਾਂ ਹੈ ਜੀ। ਅਸੀਂ ਫਗਵਾੜੇ ਤੋਂ ਆਉਂਦੇ ਪਏ ਸੀਗੇ ਤੇ ਸਾਡੇ ਮੂਹਰੇ ਗੱਡੀ ਡਿੱਗੀ, ਉੱਪਰੋਂ ਆਈ ਆ ਬ੍ਰਿਜ ਤੋਂ ਉੱਪਰੋਂ।
ਹਾਂਜੀ। ਹਾਂਜੀ।
ਤੇ ਬਾਕੀ ਸਭ ਬਚਾਅ ਹੋ ਗਿਆ, ਸਿਰ 'ਤੇ ਸੱਟ ਲੱਗੀ ਆ।
ਹਾਂਜੀ।
ਤੇ ਪਠਾਨਕੋਟ ਤੋਂ ਆ ਰਹੇ ਆ ਤੇ ਦਿੱਲੀ ਜਾਣਾ ਸੀਗਾ ਇਹਨੇ ਜੀ।
ਅੱਛਾ ਜੀ।
ਤੇ ਟਾਇਰ ਦੀ ਵਜ੍ਹਾ ਨਾਲ ਫਟ ਗਈ ਆ ਜੀ। ਟਾਇਰ ਫਟ, ਹਾਂਜੀ, ਟਾਇਰ ਫਟ ਗਿਆ ਜੀ।
ਟਾਇਰ ਫਟਿਆ ਜੀ? ਹਸਬੈਂਡ ਵਾਈਫ ਸੀਗੇ ਜੀ ਦੋਨੇ ਵਿੱਚ?
ਹਾਂਜੀ, ਹੈਲਮਟ ਸੀ ਤੇ ਆਰਮੀ 'ਚ ਆ।
ਓਕੇ।
ਹਾਂਜੀ।
ਤੇ ਤੁਸੀਂ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਦੋਨੋਂ ਲੈ ਕੇ ਆਏ ਆ?
ਹਾਂਜੀ, ਅਸੀਂ ਆਪਣੀ ਪ੍ਰਾਈਵੇਟ ਗੱਡੀ 'ਚ ਲੈ ਕੇ ਆਏ, ਪਿੱਛੇ ਮਗਰ ਆਉਂਦੇ ਪਏ ਸੀਗੇ।
ਅੱਛਾ ਜੀ।
ਅਸੀਂ ਭਾਈ ਮਤੀ ਦਾਸ ਕਾਲਜ ਦੇ ਆਏ ਤੇ ਪ੍ਰਿੰਸੀਪਲ ਹੁਣੀ ਨਾਲ ਸੀਗੇ ਸਾਡੇ, ਤੇ ਉਹਦਾ ਹੈਲਪ ਕੀਤੀ ਤੇ ਇੱਥੇ ਲਿਆਂਦੇ ਆ ਜੀ।
ਓਕੇ। ਹਾਂ, ਕਈ ਲੋਕ ਜਿੱਦਾਂ ਹੁਣ ਅੱਜ ਦਾ ਹਾਦਸਾ ਵਾਪਰਦਾ, ਹੱਥ ਨਹੀਂ ਬੰਦ ਹੈਗੇ।
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਲੱਗ ਗਿਆ, ਸਾਰੇ ਮੂਵੀਆਂ ਬਣਾਉਂਦੇ, ਕੋਈ ਫੋਨ ਨਹੀਂ ਕਰਦਾ ਜੀ।
ਹਾਂਜੀ।
ਆਪ ਦੇਖਿਆ ਦਾਦਾ ਫੋਨ ਕਰ ਲੈਂਦੇ ਆ।
ਤੁਸੀਂ ਇਨਸਾਨੀਅਤ ਨਾਤੇ ਅੱਜ ਫਰਜ਼ ਸਮਝਦੇ ਹੋਏ ਟਾਈਮ ਤੇ ਹੁਣ ਹਸਪੀਟਲ ਲੈ ਕੇ ਆਏ ਇਹਨਾਂ ਨੂੰ?
ਹਾਂਜੀ। ਹਾਂਜੀ, ਹਸਪੀਟਲ ਲਿਆਂਦਾ ਜੀ। ਹੁਣ ਠੀਕ ਠਾਕ।
ਓਕੇ, ਠੀਕ ਹੈ ਹੁਣ ਦੋਨੇ?
ਹਾਂਜੀ, ਹੁਣ ਠੀਕ ਹੈ ਜੀ, ਹੁਣ ਠੀਕ ਹੈ।
ਕਿੰਨੀ ਕੁ ਏਜ ਹੈ ਜੀ ਦੋਨਾਂ ਦੀ ਆਈਡੀਆ?
ਇਹ 50 ਥੱਲੇ ਹੀ ਹੈ ਜੀ।
ਓਕੇ।
ਹਾਂਜੀ।
ਟਾਇਰ ਫਟਣ ਨਾਲ ਇਹ ਗੱਲਬਾਤ ਕਰ ਰਹੇ ਸੀ ਤੁਹਾਡੇ ਨਾਲ?
ਤੇ ਹਾਂਜੀ, ਟਾਇਰ ਫਟਣ ਹੋ ਗਿਆ ਜੀ। ਹਾਂਜੀ, ਗੱਲਬਾਤ ਠੀਕ ਠਾਕ ਹੈ ਜੀ, ਵਧੀਆ ਜੀ।
ਠੀਕ ਹੈ,
ਹਾਂਜੀ, ਓਕੇ, ਠੀਕ ਹੈ, ਓਕੇ ਓਕੇ ਜੀ।
ਧੰਨਵਾਦ ਤੁਹਾਡਾ ਵੀ ਤੁਸੀਂ ਲੈ ਕੇ ਆਏ ਗੱਡੀ ਦੇ ਵਿੱਚ ਆਪਣੀ ਪਾ ਕੇ।
ਮੇਰਾ ਨਾਮ ਬਿੰਦੂ ਬਾਲਾ, ਮੈਂ ਭਾਈ ਮਤੀ ਦਾਸ ਨਰਸਿੰਗ ਕਾਲਜ ਦੇ ਵਿੱਚ ਐਜ਼ ਅ ਪ੍ਰਿੰਸੀਪਲ ਕੰਮ ਕਰਦੀ ਹਾਂ। ਅਸੀਂ ਫਗਵਾੜਾ ਤੋਂ ਆ ਰਹੇ ਸੀ ਗੁਰਾਇਆਂ ਵਾਲੀ ਸਾਈਡ 'ਤੇ ਅਤੇ ਸਾਡੇ ਸਾਹਮਣੇ ਹੀ ਫਲਾਈਓਵਰ ਤੋਂ ਬਿਰਜੂ ਬਰਫੀ ਵਾਲੇ ਦੇ ਕੋਲ ਇਹ ਗੱਡੀ ਜਿਹੜੀ ਹੈਗੀ ਆ, ਉਹਨਾਂ ਦੇ ਟਾਇਰ ਫਟਣ ਕਰਕੇ ਨੀਚੇ ਆ ਗਈ। ਤਾਂ ਫਿਰ ਅਸੀਂ ਬਸ ਇਹਨਾਂ ਨੂੰ ਇੱਥੇ ਰੋਇਲ ਹੋਸਪਿਟਲ 'ਚ ਲੈ ਆਏ। ਹੁਣ ਪੇਸ਼ੈਂਟਸ ਜਿਹੜਾ ਹੈਗਾ ਆ ਉਹ ਕਾਫੀ ਠੀਕ ਹੈਗਾ, ਸਟੇਬਲ ਆ ਪਹਿਲਾਂ ਨਾਲੋਂ। ਸਰ ਨੇ ਇਹ ਚੀਜ਼ ਕਹਿ ਦਿੱਤੀ ਆ। ਬਾਕੀ ਪੁਲਿਸ ਜਿਹੜੀ ਆ ਇੱਥੇ ਹੁਣ ਪਹੁੰਚ ਚੁੱਕੀ ਆ ਅਤੇ ਜਿਹੜੇ ਸਰ ਨੇ BSF ਦੇ ਵਿੱਚ ਬਟਾਲੀਅਨ ਦੇ ਵਿੱਚ ਹੈਗੇ ਆ ਅਤੇ ਉਹਨਾਂ ਦੀ ਵੀ ਉੱਧਰ ਗੱਲ ਹੋ ਗਈ ਸਾਡੇ ਨਾਲ ਅਤੇ ਉਹ ਆਪਣਾ ਸਪੋਰਟ ਸਿਸਟਮ ਇਹਨਾਂ ਲਈ ਭੇਜ ਰਹੇ ਆ।
ਸਰ, ਕਿੰਨੇ ਜਾਣੇ ਸੀਗੇ ਮੈਡਮ?
ਇਹ ਦੋ ਜਾਣੇ ਸੀ, ਹਸਬੈਂਡ ਵਾਈਫ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਤਾਂ ਨਹੀਂ ਵੈਸੇ, ਬਸ ਇੰਜਰੀ ਆ, ਹੈਡ ਇੰਜਰੀ ਆ ਇਹਨਾਂ ਦੇ।
ਇਹ ਤੁਹਾਡੇ ਅੱਗੇ ਅੱਗੇ ਐਕਸੀਡੈਂਟ ਹੋਇਆ ਜੀ ਸਰ?
ਹਾਂਜੀ, ਸਾਡੇ ਅੱਗੇ ਅੱਗੇ ਹੀ।
ਅਸੀਂ ਦੇਖਦੇ ਹਾਂ ਅਕਸਰ ਲੋਕ ਜਿਹੜੇ ਆ ਹੱਥ ਨਹੀਂ ਬੰਦ ਹੈਗੇ, ਐਕਸੀਡੈਂਟ ਕੋਈ ਹੋਇਆ ਹੋਵੇ, ਤੁਸੀਂ ਆਪਣੀ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਹੈਗੇ ਆ, ਕਿਵੇਂ ਤੁਸੀਂ ਇਹ ਕਿਉਂਕਿ
ਹਾਂਜੀ। ਹਾਂਜੀ। ਸਰ, ਇੱਕ ਇਨਸਾਨ ਇਨਸਾਨ ਦੇ ਕੰਮ ਨਹੀਂ ਆਏਗਾ ਤਾਂ ਫਿਰ ਕੌਣ ਆਏਗਾ ਨਾ?
ਹਾਂ,
ਇਨਸਾਨੀਅਤ ਖਤਮ ਥੋੜ੍ਹੀ ਕਰਨੀ ਆ ਆਪਾਂ।
ਹਾਂਜੀ ਹਾਂਜੀ।
ਇਨਸਾਨੀਅਤ ਦੀ ਇੱਕ ਜਿਹੜੀ ਮਿਸਾਲ ਕਾਇਮ ਕਰਕੇ ਆਪਾਂ ਅੱਗੇ ਦੇ ਅੱਗੇ ਮੈਸੇਜ ਦੇਣਾ ਹੈ ਕਿ ਹਰ ਕੋਈ ਇਸ ਤਰ੍ਹਾਂ ਹੈਲਪ ਕਰੇ, ਤਾਂ ਕਿ ਅਗਰ ਹਰ ਕੋਈ ਇਸ ਅੱਗੇ ਆਏਗਾ ਇਹਦੇ ਲਈ ਤਾਂ ਹੀ ਇਹ ਚੀਜ਼ ਜਿਹੜੀ ਹੈਗੀ ਆ ਅੱਗੇ ਤੱਕ ਜਾ ਸਕਦੀ ਆ।
ਇਹਨਾਂ ਨੇ ਦੱਸਿਆ ਜੀ ਕਿੱਥੋਂ ਆਏ ਸੀ, ਕਿੱਥੇ ਜਾ ਰਹੇ ਸੀ ਤੇ ਜਾ ਕਿੱਥੇ ਰਹੇ ਸੀਗੇ ਜੀ?
ਸਰ, ਇਹ ਆਏ ਸੀ ਪਠਾਨਕੋਟ ਤੋਂ, ਦਿੱਲੀ ਜਾ ਰਹੇ ਸੀਗੇ। ਹਾਂਜੀ।
ਓਕੇ, ਇਹਨਾਂ ਦੀ ਮਿਸਿਸ ਠੀਕ ਹੈ ਜੀ?
ਹਾਂਜੀ, ਉਹ ਠੀਕ ਨੇ। ਹਾਂਜੀ।
ਇਹਨਾਂ ਦੇ ਸੱਟ ਕਿੰਨੀ ਕੁ ਆਈ ਹੈ ਜੀ? ਜਿਹੜੇ ਨਾਮ ਵਗੈਰਾ ਇਹਨਾਂ ਦਾ ਕੁਛ ਦੱਸਿਆ ਇਹਨਾਂ ਨੇ ਕੀ ਹੈ?
ਇਹਨਾਂ ਦੇ ਮਤਲਬ ਵਾਈਫ ਦਾ ਨਾਮ ਸੰਤੋਸ਼ ਹੈਗਾ ਅਤੇ ਉਹਨਾਂ ਦਾ ਬਜਰੰਗ ਹੈਗਾ ਆ, ਇਹਨਾਂ ਦੇ ਹਸਬੈਂਡ ਦਾ।
ਹਾਂਜੀ।
ਇਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ, ਇਹ ਹਸਬੈਂਡ ਵਾਈਫ ਸੀਗੇ ਦੋਨੋਂ, ਜੋ ਕਿ ਸਵਿਫਟ ਡਿਜ਼ਾਇਰ ਸੀਗੀ, ਰਾਜਸਥਾਨ ਨੰਬਰ। ਇਹ ਪਠਾਨਕੋਟ ਤੋਂ ਆ ਰਹੇ ਸੀਗੇ, ਇੱਧਰ ਲੁਧਿਆਣੇ ਸਾਈਡ ਜਾ ਰਹੇ ਸੀਗੇ। ਅਸਿਸਟੈਂਟ ਕਮਾਂਡੈਂਟ ਨੇ ਜੀ, ਜਿੱਦਾਂ ਉਹਨਾਂ ਨੇ ਦੱਸਿਆ ਕਿ ਮੈਂ BSF battalion ਦੇ ਵਿੱਚ ਹਾਂ ਜੀ, ਅਸਿਸਟੈਂਟ ਕਮਾਂਡੈਂਟ, ਤੇ ਉਹਨਾਂ ਨੇ ਦੱਸਿਆ ਕਿ ਮੇਰੇ ਜਿਹੜਾ ਗੱਡੀ ਦਾ ਟਾਇਰ ਫਟਣ ਕਾਰਨ ਇਹ ਗੱਡੀ ਪਲਟੀ ਹੈ ਜੀ। ਪਰ ਬਚਾਅ ਇਸ ਚੀਜ਼ ਦਾ ਬਹੁਤ ਰਿਹਾ ਕਿ ਉਹਨਾਂ ਦੇ ਕੋਈ ਮੇਜਰ ਇੰਜਰੀ ਨਹੀਂ ਆਈ, ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਪਿੱਛੋਂ ਆ ਰਹੇ ਭਾਈ ਮਤੀ ਦਾਸ ਕਾਲਜ ਦੇ ਬਿੰਦੂ ਬਾਲਾ ਜੀ ਪ੍ਰਿੰਸੀਪਲ ਸੀਗੇ, ਉਹ ਪਿੱਛੋਂ ਆ ਰਹੇ ਸੀ। ਉਹਨਾਂ ਨੇ ਮੌਕੇ ਤੇ ਹੀ ਫਸਟ ਏਡ ਦੇ ਕੇ ਉਹਨਾਂ ਨੂੰ ਆਪਣੀ ਪ੍ਰਾਈਵੇਟ ਗੱਡੀ ਰਾਹੀਂ ਰਾਇਲ ਹਸਪਤਾਲ ਪ੍ਰਾਈਵੇਟ ਹੈ ਜੋ ਗੁਰਾਇਆ, ਇੱਥੇ ਐਡਮਿਟ ਕਰਵਾ ਦਿੱਤਾ, ਜਿੱਥੇ ਉਹਨਾਂ ਨੇ ਅਸੀਂ ਦੇਖਣ ਆਏ ਤਾਂ ਉਹਨਾਂ ਨੇ ਦੱਸਿਆ ਵੀ ਠੀਕ ਨੇ, ਬਿਲਕੁਲ ਸਹੀ ਨੇ।
ਸ਼ਨਾਖਤ ਇਹਨਾਂ ਦੀ ਸੀਗੀ, ਕੀ ਨਾਮ ਵਗੈਰਾ ਕੀ ਹੈ ਜੀ ਇਹਨਾਂ ਦਾ?
ਇਹਨਾਂ ਦਾ ਨਾਂ ਹੈਗਾ ਜੀ ਬਜਰੰਗ ਸਹਾਇ ਨੇ ਜੀ, ਜਿਹੜੇ ਆ ਬਜਰੰਗ ਸਹਾਇ ਸਨ of Chhotu ਲਾਲ। ਇਹ ਸਰਕਾਰੀ ਆਪਣੇ EMPLOYEE ਨੇ, ਸੈਂਟਰ ਦੇ BSF 'ਚ ਨੇ।
ਤੇ ਨਾਲ ਕੌਣ ਸੀਗੇ ਜੀ ਇਹਨਾਂ ਦੇ?
ਨਾਲ ਉਹਨਾਂ ਦੇ ਵਾਈਫ ਸੀਗੇ ਜੀ ਮੈਮ।
ਠੀਕ ਹੈ ਜੀ ਹੁਣ ਦੋਨੋਂ?
ਹਾਂਜੀ, ਉਹਨਾਂ ਨੇ ਦੱਸਿਆ ਵੀ ਠੀਕ ਨੇ। ਬਾਕੀ ਇਸ ਸੰਬੰਧੀ ਅਸੀਂ ਥਾਣਾ ਫਿਲੌਰ, ਸੌਰੀ, ਗੁਰਾਇਆ ਥਾਣੇ ਨੂੰ ਇਨਫੋਰਮ ਕਰ ਦਿੱਤਾ ਹੈ। ਸੁਰਿੰਦਰਪਾਲ ਜੀ ਨੂੰ ਇਨਫੋਰਮ ਹੋ ਗਿਆ ਜੀ। ਮੌਕੇ ਤੇ ERB 112 ਗੁਰਾਇਆ ਵਾਲੀ ਵੀ ਪਹੁੰਚ ਗਈ ਹੈ।
ਤੁਸੀਂ ਦੇਖਿਆ ਜਿਵੇਂ ਇੱਕ ਪ੍ਰਾਈਵੇਟ ਗੱਡੀ ਵਾਲਿਆਂ ਨੇ ਆਪਣੀ ਦਲੇਰੀ ਦਿਖਾਈ ਹੈ, ਕਿਉਂਕਿ ਐਕਸੀਡੈਂਟ ਕੇਸ ਦੇ ਅਸੀਂ ਅਕਸਰ ਦੇਖਦੇ ਹਾਂ ਕਿ ਕੋਈ ਹੱਥ ਨਹੀਂ ਪਾਉਂਦਾ ਹੈਗਾ ਕਿਸੇ ਇੰਜਰਡ ਨੂੰ ਜਾਂ ਕਿਸੇ ਨੂੰ।
ਜੀ।
ਲੱਗਦਾ ਕਿਤੇ ਨਾ ਕਿਤੇ ਅੱਜ ਇਨਸਾਨੀਅਤ ਦੇ ਤੌਰ ਤੇ ਜਿਹੜਾ ਭਾਈ ਮਤੀ ਦਾਸ ਦੇ ਪ੍ਰਿੰਸੀਪਲ ਹੈ ਜਾਂ ਉਹਨਾਂ ਦੇ ਡਰਾਈਵਰ ਨੇ ਇਨਸਾਨੀਅਤ ਦਿਖਾਈ ਹੈ ਮੌਕੇ ਤੇ ਫਸਟ ਏਡ ਮਿਲੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਐਪਰੀਸ਼ੀਏਟ ਕੀਤਾ ਅਸੀਂ ਵੀ ਜਿਸ ਤਰ੍ਹਾਂ ਤੁਸੀਂ ਇਹ ਹਮਦਰਦੀ ਦਿਖਾਈ ਆ ਵੀ ਤੁਸੀਂ ਕੋਈ ਇਹ ਨਹੀਂ ਦੇਖਿਆ ਆਮ ਪਬਲਿਕ ਵਾਂਗੂ ਵੀ ਆਪਾਂ ਫੋਨ ਤੇ ਵੀਡੀਓ ਬਣਾਈਏ ਜਾਂ ਕੁਛ ਕਰੀਏ। ਉਹਨਾਂ ਨੇ ਇੱਕ ਮਿੰਟ ਵਿੱਚ ਉਹਨਾਂ ਨੂੰ ਨਾਲ ਲੈ ਕੇ ਤਾਂ ਉਹਨਾਂ ਦਾ ਫੌਰੀ ਤੌਰ ਤੇ ਫਸਟ ਏਡ ਦੇ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ, ਨਾ ਕਿ ਉਹਨਾਂ ਨੇ ਕੋਈ ਇਸ ਤਰ੍ਹਾਂ ਦੇਖਿਆ ਵੀ ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਈਏ। ਉਹਨਾਂ ਨੇ ਇੱਕ ਇਨਸਾਨੀਅਤ ਦਿਖਾਈ ਹੈ ਜੀ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ। ਇਦਾਂ ਸਾਰਿਆਂ ਦੀ ਸੋਚ ਹੋਵੇ ਤਾਂ ਮੇਰਾ ਖਿਆਲ ਨਹੀਂ ਵੀ ਕੋਈ ਮਿਸ ਹੈਪਨਿੰਗ ਇਦਾਂ ਦੀ ਹੋਵੇ ਜਿਹਦੇ ਵਿੱਚ ਕੋਈ ਇੰਜਰੀ ਹੋਵੇ ਕਿ ਜਾਂ ਕੋਈ ਜਾਨ ਜਾ।